ਸਤਿ ਸ਼੍ਰੀ ਅਕਾਲ ਸੰਦੀਪ, ਰਮੇਸ਼ ਗੱਲ ਕਰ ਰਿਹਾ ਸਟਾਰ ਨਿਊਜ਼ ਤੋਂ।
हाँ जी।
ਸੰਦੀਪ ਜੀ, ਪੂਰਾ ਮਾਮਲਾ ਕੀ ਹੈ, ਕੀ ਦੇਖ ਰਹੇ ਹੋ ਤੁਸੀਂ ਸਾਹਮਣੇ ਆਪਣੇ?
सर, मामला अपना धनास लेक के पास है जी।
अच्छा।
हाँ जी।
हुआ क्या है यहाँ पे?
यहाँ पे सर, जो धनास की लेक है ना, धनास लेक के साथ में पुल है, पुल के साथ में जो पटियाला नदी आती है जिसे बोलते हैं, वहाँ पे लाश मिली है सर।
हाँ जी। ਇਹ ਲਾਸ਼ ਜਿਹੜੀ ਮਿਲੀ ਹੈ, ਇਹ ਲੇਡੀਜ਼ ਦੀ ਹੈ ਕਿ ਕਿਸੇ ਜੈਂਟਸ ਦੀ ਹੈ?
जेंट्स की लाश है सर।
ਹੂੰ।
और यहाँ पे सवेरे बहुत ज्यादा पब्लिक थी, तो यहाँ पे तब पता लगा, तो हम मंदिर में सेवा कराते हैं।
ਜੀ।
हाँ जी, तो एक मेरे साथ का लड़का मेरे को बोल रहा है कि अपा यार पुलिस वालों की सेवा करानी है, क्योंकि कोई पब्लिक साथ नहीं दे रही थी उनका बंदा निकालने के लिए।
हम्म। ਠੀਕ ਹੈ।
फिर हम यहाँ पे आए जी, बंदा निकाला हमने चार जनों ने।
ਹੂੰ।
फिर मौके पे एस एच ओ साहब मैडम आए थे, डी एस पी साहब आए थे।
ਹੂੰ। ਜੀ।
हाँ जी, उन्होंने बलती बनती कार्रवाई करेंगे जी।
ਸੰਦੀਪ, ਕੰਡੀਸ਼ਨ ਕਿਹੋ ਜਿਹੀ ਲੱਗ ਰਹੀ ਹੈ ਲਾਸ਼ ਨੂੰ ਦੇਖ ਕੇ ਵੀ ਕ- ਕਿੰਨੇ ਕੁ ਦਿਨ ਦੀ ਪਈ ਹੋਣੀ ਹੈ ਇਹ?
ਇਹ ਹਫਤੇ ਦਸ ਦਿਨ ਦੀ ਹੈ ਜੀ, ਬਾਕੀ ਦੇ ਗਲੇ ਤੇ ਹਲਕਾ ਜਿਹਾ ਨਿਸ਼ਾਨ ਸੀ।
ਗਲੇ ਤੇ?
ਹਾਂਜੀ।
ਅਹ ਗਲੇ ਤੇ ਮਤਲਬ ਕਿਸ ਤਰ੍ਹਾਂ ਦਾ ਨਿਸ਼ਾਨ ਸੀ ਕੋਈ ਗਲਾ ਅਹ, ਤੁਸੀਂ ਦੇਖ ਰਹੇ ਹੋ?
ਪਤਾ ਨਹੀਂ ਜੀ, ਬਾਕੀ ਤਾਂ ਪੁਲਿਸ ਵੈਰੀਫਿਕੇਸ਼ਨ ਕਰੇਗੀ ਜੀ, ਹੁਣ ਕਾਰਵਾਈ ਜਿਹੜੀ ਬਣਦੀ ਹੈ ਉਹ ਦੇਖਾਂਗੇ ਜੀ।
ਨਹੀਂ, ਗਲੇ ਤੇ ਕੋਈ ਕੱਟ ਦਾ ਨਿਸ਼ਾਨ ਹੈ ਜਾਂ ਕਿਸ ਚੀਜ਼ ਦਾ ਹੈ?
ਐ ਲੱਗਦਾ ਜੀ ਕਿਸੇ ਨੇ ਕੁਝ ਮਾਰਿਆ ਜਾਂ ਕਿਸੇ ਦਾ ਕੁਝ ਹੋਇਆ ਜੀ।
ਅੱਛਾ, ਤੇ ਕੁਝ ਕੱਪੜੇ ਦੀ ਪਹਿਚਾਣ ਹੋ ਪਾਈ ਹੈ, ਕਿਹੋ ਜਿਹੇ ਕੱਪੜੇ ਪਾਏ ਹੋਏ ਇਸ ਬੰਦੇ ਨੇ?
ਜੀਨ ਦੀ ਪੈਂਟ ਪਾਈ ਹੈ ਸਰ।
ਜੀਨ ਦੀ ਪੈਂਟ। ਦੇਖਣ ਮੈਂ ਕਿਹੋ ਜਿਹਾ ਲੱਗਦਾ ਵੀ ਕਿੰਨੇ ਕੁ ਫੁੱਟ ਦੀ ਹਾਈਟ ਹੋਏਗੀ ਇਹਦੀ ਮਤਲਬ?
पाँच पाँच की हाइट थी।
ਤੇ ਇਹ ਬਾਲਾਂ ਤੋਂ ਕਿੱਦਾਂ ਲੱਗਦਾ, ਹਿੰਦੂ ਹੈ ਜਾਂ ਜੈਂ- ਹਿੰਦੂ ਜੈਂਟਲਮੈਨ ਹੈ ਜਾਂ ਕੋਈ ਸਿੱਖ ਸਰਦਾਰ ਮੁੰਡਾ ਹੈ?
नहीं, सिख नहीं है जी, हिंदू ही है।
ਹਿੰਦੂ ਮੁੰਡਾ ਹੈ। ਤੇ ਕੁਝ ਪਤਾ ਲੱਗਿਆ ਵੀ ਹਜੇ ਕੋਈ ਵੈਰੀਫਾਈ ਕੀਤਾ ਇਹਨਾਂ ਨੇ ਵੀ ਕੁਝ ਨਾਮ, ਕੁਝ ਪਹਿਚਾਣ ਹੋਈ, ਜੇਬ ਦਾ ਕੋਈ ਡਾਕੂਮੈਂਟ ਮਿਲੇ ਹੋਣ ਇਹਦੇ?
कुछ नहीं मिला जी डॉक्यूमेंट्स, ये अभी इन्होंने लेके जा रहे हैं तो सेक्टर सोलह हॉस्पिटल में लेके जा रहे हैं जी।
ਹੂੰ।
वहाँ पर जो उनकी बनती कार्रवाई है वो करेंगे जी ये।
ਇਹ ਪ੍ਰੋਪਰ ਐਡਰੈਸ ਜਿਹੜਾ ਹੈਗਾ ਧਨਾਸ ਪੁਲ ਦੇ ਜਿਹੜੇ ਨਾਲ ਨਦੀ ਹੈ ਉਹਦੇ, ਅਹ, ਉੱਥੇ ਹੀ ਨੇੜੇ ਤੇੜੇ?
हाँ जी।
ਪ੍ਰੋਪਰ ਐਡਰੈਸ ਕਿੱਥੇ ਜਿੱਥੋਂ ਲਾਸ਼ ਮਿਲੀ ਹੈ ਇਹ?
ਧਨਾਸ ਲੇਕ ਦੇ ਨਾਲ ਪੁਲ ਹੈ ਜੀ, ਪੁਲ ਦੇ ਨੀਚੇ।
ਪੁਲ ਕੇ ਨੀਚੇ?
ਹਾਂਜੀ।
ਯਾਨੀ ਕਾਫੀ ਦਿਨਾਂ ਤੋਂ ਉਰੇ ਪਈ ਸੀਗੀ ਤੇ ਇੱਥੇ ਰਾਹਗੀਰਾਂ ਨੂੰ ਪਤਾ ਲੱਗਿਆ ਜਾਂ ਮੌਕੇ ਤੇ ਪਹਿਲਾਂ ਪੁਲਿਸ ਹੀ ਖੜੀ ਸੀਗੀ ਉੱਥੇ?
ਨਹੀਂ ਜੀ, ਪਹਿਲੇ ਬੰਦੇ ਨੂੰ ਪਤਾ ਲੱਗਾ, ਬੰਦੇ ਨੇ ਕਿਸੇ ਨੇ ਫੋਨ ਕਰਿਆ, ਫਿਰ ਪੁਲਿਸ ਆਈ ਮੌਕੇ ਤੇ।
ਮੌਕੇ ਤੇ ਪੁਲਿਸ ਆਈ। ਹੁਣ ਸੋਲਾਂ ਸੈਕਟਰ ਲੈ ਕੇ ਜਾ ਰਹੇ ਹੋ?
ਹਾਂਜੀ।
ਠੀਕ ਹੈ ਸੰਦੀਪ, thank you so much.
ਤੁਸੀਂ ਦੇਖ ਰਹੇ ਹੋ Star News Punjabi.